ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਵੀਰੇ ਦੇ ਨਾ ਮਿਲਣੀ ਕਰਨ ਆਏ ਸੀਗੇ ਤੇ ਪਾਰਟੀ ਸੀ, ਮਤਲਬ ਇੱਕ ਫੈਮਿਲੀ, ਅਸੀਂ ਸਾਰੀ ਫੈਮਿਲੀ ਇਕੱਠੀ ਹੋਈ ਸੀ ਤੇ ਨਾਲ ਉਹਨਾਂ ਦੇ ਸੀਗੇ ਮਿਲਣੀ ਕਰਨ ਵਾਲੇ, ਉਹ ਵੀ ਕਾਫੀ ਜਣੇ ਸੀਗੇ ਤੇ ਪਾਰਟੀ ਨਹੀਂ ਸੀਗੀ ਤੇ ਇਸ ਕਰਕੇ ਫਿਰ ਬਸ ਘਰੇ ਜਿਹੜਾ ਸੀਗਾ ਅਰੇਂਜਮੈਂਟ ਕੀਤਾ ਸੀਗਾ, ਟੈਂਟ ਵਗੈਰਾ ਲਗਾਤੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਚਾਹ ਪਾਣੀ ਪੀ ਲਿਆ ਸੀ ਤੇ ਉਸ ਤੋਂ ਬਾਅਦ ਸਾਡਾ ਟਾਈਮ ਆ ਗਿਆ ਸੀ, ਅਸੀਂ ਵੀ ਪੀ ਰਹੇ ਸੀਗੇ, ਖਾਣ ਪੀਣ ਹੋ ਰਿਹਾ। ਉਸ ਤੋਂ ਬਾਅਦ 'ਚ ਨਾ ਜਿਹੜਾ ਹੁੰਦਾ ਗਾ ਕੁੜੀ ਦੇ, ਮਤਲਬ ਸਾਡੀ ਜਿਹੜੀ ਨਿਊ ਨੇ ਮੇਰੀ ਦੇਵਰਾਣੀ ਆ, ਉਹਦੇ ਪੇਕਿਆਂ ਤੋਂ ਆਏ ਸੀਗੇ, ਸਮਾਨ ਲੈ ਕੇ ਆਉਂਦੇ ਹੁੰਦੇ ਨੇਗੇ ਮਿਲਣੀ 'ਤੇ, ਕੱਪੜਾ ਲੀੜਾ ਜਿਹੜਾ ਵੀ ਹੁੰਦਾ, ਜਿੰਨੇ ਵੀ ਰਿਸ਼ਤੇਦਾਰ ਆ ਸਾਰੇ। ਅਤੇ ਅਸੀਂ ਤਾਂ ਸ਼ਗਨ ਮਤਲਬ ਕਰਤਾ ਸੀਗਾ, ਉਹਨਾਂ ਨੇ ਨਾ ਆਪਦੇ ਜਿੰਨੀ ਕੁ ਉਹਨਾਂ ਦੀ ਫੈਮਿਲੀ ਸੀਗੀ ਅਤੇ ਉਹਨਾਂ ਨੇ ਬਿਠਾ ਕੇ ਉਹਦੇ ਵੀਰੇ ਨੂੰ ਅਤੇ ਉਹ ਮੇਰੀ ਦੇਵਰਾਣੀ ਨੂੰ ਸ਼ਗਨ ਕੀਤਾ ਸੀਗਾ, ਜਿਹੜੇ ਉਹ ਮਿਲਣੀ ਕਰਨ ਆਏ ਸੀ ਉਹਨਾਂ ਦੇ ਪੇਕਿਆਂ ਤੋਂ। ਅਤੇ ਸਾਡੀ ਨਿਊ ਜਿਹੜੀ ਦੇਵਰਾਣੀ ਆ, ਸਾਡੀ ਫੈਮਿਲੀ ਦਾ ਹਿੱਸਾ ਬਣੇ ਨੇ। ਜੁਗ ਜੁਗ ਜੀਣ, ਵਾਹਿਗੁਰੂ ਲੰਬੀਆਂ ਉਮਰਾਂ ਬਖਸ਼ਣ, ਜੋੜੀਆਂ ਬਣਾਈ ਰੱਖਣ। ਅਤੇ ਉਸ ਤੋਂ ਬਾਅਦ ਅੱਜ ਸੀਗਾ ਨੈਕਸਟ ਡੇ ਤੇ ਅਸੀਂ ਨਾ ਮੇਰੇ ਦੇਵਰਾਣੀ ਕੋਲੇ ਬੇਟਾ ਹੋਇਆ ਗਾ, ਤਾਇਆ ਜੀ ਦੀ ਬੇ ਬੇਟੇ ਦੇ ਮਤਲਬ ਬੇਟਾ ਹੋਇਆ ਤੇ ਅਸੀਂ ਨਿੰਮ ਦਾ ਸੀਗਾ ਜਿਹੜਾ ਇਨਵਾਈਟ ਕੀਤਾ ਸੀ ਇਹਨਾਂ ਨੂੰ, ਮੈਨੂੰ ਨਿੰਮ ਬੰਨਣਾ ਸੀ ਅਤੇ ਪੱਤੇ ਤਾਂ ਹੈ ਨਹੀਂ ਗੇ ਨਿੰਮ ਦੇ ਕਿਉਂਕਿ ਠੰਡ ਕਰਕੇ ਝੜੇ ਹੋਏ ਨੇ, ਫਿਰ ਅਸੀਂ ਨੇ ਅਮਰੂਦ ਅਤੇ ਅੰਬ ਦੇ ਪੱਤੇ ਬੰਨ੍ਹ ਰਹੇ ਸੀਗੇ। ਅਤੇ ਬੇਟਾ ਹੋ ਗਿਆ ਸੀਗਾ ਗਿਆਰਾਂ ਦਿਨਾਂ ਦਾ ਅਤੇ ਇਸ ਦਿਨ ਨਾ ਸਾਡੇ ਬਾਹਰ ਵਧਾਉਂਦੇ ਹੁੰਦੇ ਨੇਗੇ ਅਤੇ ਗਊ ਮਾਤਾ ਦਾ ਮੱਥਾ ਟੇਕਦੇ ਹੁੰਦੇ ਆ, ਨਾਲੇ ਤਾਂ ਨਾਲੇ ਐਵੇਂ ਮਿੱਠੇ ਚਾਵਲ ਵਗੈਰਾ ਕਰਦੇ ਹੁੰਦੇ ਨੇ। ਮੈਂ ਥੋੜ੍ਹਾ ਲੇਟ ਹੋ ਗਈ ਸੀਗੀ, ਉਹ ਵੀਡੀਓ ਸਕਿੱਪ ਕਰਨੀ ਪੈ ਗਈ। ਅਤੇ ਫਿਰ ਉਸ ਤੋਂ ਬਾਅਦ 'ਚ ਅਸੀਂ ਚਾਵਲ ਚੂਵਲ ਖਾ ਕੇ ਅਸੀਂ ਬੰਨ੍ਹਣ ਲੱਗ ਗਏ ਸੀਗੇ ਨਿੰਮ। ਇਹ ਮੇਰੀ ਜਠਾਣੀ ਨੇ, ਇਹ ਸਾਡੀ ਨਣਦ ਆ ਗਈ। ਸਾਡੇ ਜ਼ਿਆਦਾਤਰ ਨਾ ਕੁੜੀਆਂ ਨਿੰਮ ਬੰਨ੍ਹਦੀਆਂ ਹੁੰਦੀਆਂ ਨੇਗੀਆਂ, ਭੈਣਾਂ ਕੁੜੀਆਂ ਤੋਂ ਨਿੰਮ ਬਣਾਉਂਦੇ ਹੁੰਦੇ ਨੇਗੇ। ਅਤੇ ਮੈਂ ਵੀ ਉਦੋਂ ਅਸੀਂ ਵਲੋਗਿੰਗ ਨਹੀਂ ਕਰਦੇ ਸੀਗੇ, ਮੇਰੇ ਨਾ ਭਤੀਜਾ ਹੋਇਆ ਸੀ, ਮੈਨੂੰ ਵੀ ਮਤਲਬ ਕਾਫੀ ਸਾਰਾ ਸ਼ਗਨ ਦਿੱਤਾ ਸੀਗਾ ਅਤੇ ਅਸੀਂ ਵੀ ਨਿੰਮ ਬੰਨ੍ਹਿਆ ਸੀ। ਕਿਸੇ ਦੇ ਵੀ ਕੋਈ ਇਨਵਾਈਟ ਕਰਦਾ ਗਾ, ਮੈਂ ਸਾਰਿਆਂ ਦੀ ਲਾਡਲੀ ਬਹੂ ਹਾਂ, ਮੈਨੂੰ ਜ਼ਰੂਰ ਇਨਵਾਈਟ ਕਰਦੇ ਕਿਸੇ ਵੀ ਪ੍ਰੋਗਰਾਮ 'ਚ।
ਪੀੜੀ ਤੇ ਤਾਂ ਕਰਦੇ ਤੜਕਾ ਚੱਜ ਨੂੰ ਥੱਲੇ ਧਰਦੇ।
ਛੱਜ ਥੱਲੇ ਧਰ ਦੇ।
ਤੇ ਅਸੀਂ ਬੰਨ੍ਹ ਰਹੇ ਸੀਗੇ। ਬੰਨ੍ਹਣਾ ਤਾਂ ਵੈਸੇ ਦੀਦੀ ਨੇ ਸੀ, ਪਰ ਦੀਦੀ ਕਹਿੰਦੇ ਤੁਸੀਂ ਬੰਨ੍ਹ ਦਿਓ।
ਗੇਟ ਫੜ ਲੈ ਇੱਕ ਜਣਾ।
ਤੇ ਉਹ ਸਾਡੀ ਬੀਬੀ ਨੇ, ਮਤਲਬ ਤਾਈ ਜੀ ਸਾਡੇ।
ਓਏ, ਭਜਾ ਦੇ ਉਹਨੂੰ।
ਬਹੁਤ ਜ਼ਿਆਦਾ ਮਤਲਬ ਖੁਸ਼ੀ ਹੁੰਦੀ ਹੈ, ਵਾਹਿਗੁਰੂ ਸਭ ਨੂੰ ਖੁਸ਼ੀਆਂ ਬਖਸ਼ਣ। ਅਸੀਂ ਪਹਿਲਾਂ ਉਹ ਵਿਆਹ 'ਚ ਸੀ, ਫਿਰ ਵਿਆਹ ਤੋਂ ਬਾਅਦ 'ਚ ਸਾਨੂੰ ਇਹ ਵੀ ਇੱਕ ਖੁਸ਼ੀ ਮਿਲੀ ਅਤੇ ਉਸ ਤੋਂ ਬਾਅਦ 'ਚ ਅਸੀਂ ਫੋਟੋਆਂ ਖਿੱਚਣ ਲੱਗ ਗਏ ਸੀਗੇ। ਇੱਕ ਸ਼ੋਰਟ ਵੀਡੀਓ ਵੀ ਅਪਲੋਡ ਕੀਤੀ ਹੈਗੀ, ਚੈੱਕ ਆਊਟ ਕਰ ਲਿਓ। ਇਹ ਵੀ ਸਾਡੇ ਸਿਸਟਰ ਨੇ, ਬਹੁਤ ਪਿਆਰੇ ਨੇਗੇ, ਮੇਰੀ ਮਤਲਬ ਜਠਾਣੀ ਨੇ ਜਿਹੜੇ। ਅਤੇ ਉਸ ਤੋਂ ਬਾਅਦ <laughs> ਚਾਹ ਪਾਣੀ ਪੀਣ ਲੱਗ ਗਿਆ। ਇਸ ਤਰ੍ਹਾਂ ਦਾ ਇੱਕ ਮੱਥਾ ਟੇਕਦਾ ਹੁੰਦਾ ਗਾ। ਅਤੇ ਅੰਬ ਦੇ ਪੱਤੇ ਕਾਫੀ ਸਾਰੇ ਤੋੜ ਲਿਆਂਦੇ ਸੀਗੇ ਅਸੀਂ ਨੇ, ਕਿਉਂਕਿ ਹੋਰ ਵੀ ਕਾਫੀ ਸਾਰੇ ਨਿੰਮ ਬੰਨਣੇ ਸੀ ਜਿੰਨੇ ਵੀ ਘਰ ਸੀਗੇ ਉਨੇ ਘਰਾਂ ਦੇ ਵਿੱਚ। ਉਸ ਤੋਂ ਬਾਅਦ ਮੈਂ ਘਰੇ ਆ ਗਈ ਸੀਗੀ ਨਿੰਮ ਬਣਾ ਕੇ। ਅਤੇ ਮੇਰਾ ਸੀ ਜਿਹੜਾ ਸਰਦੀਆਂ ਦਾ ਕੱਪੜੇ, ਬਹੁਤ ਜ਼ਿਆਦਾ ਕੱਪੜੇ ਸੀਗੇ, ਦੇਖੋ ਬੈੱਡ ਪੂਰਾ ਖਲਾਰਾ ਪਿਆ ਹੋਇਆ ਗਾ। ਇਹ ਮੈਨੇ ਸਮੇਟਣੇ ਸੀ ਸੁਬਾਹ ਮੈਂ ਜਾਣ ਤੋਂ ਪਹਿਲਾਂ, ਨਿੰਮ ਬੰਨਣ ਤੋਂ ਪਹਿਲਾਂ ਪਹਿਲਾਂ ਮੈਂ ਸੁਬਾਹ ਸੁਬਾਹ ਕੱਪੜੇ ਧੋਤੇ ਸੀਗੇ, ਪੰਜ ਵਜੇ ਸੀਗੇ ਜਿਹੜੇ ਬਹੁਤ ਸਾਰੇ ਸੀਗੇ, ਮੈਂ ਧੋ ਕੇ ਗਈ ਸੀ। ਅਤੇ ਉਸ ਤੋਂ ਬਾਅਦ ਆਉਂਦੇ ਤੱਕ ਮੇਰੇ ਸਾਰੇ ਇਹ ਸੁੱਕ ਗਏ ਸੀਗੇ, ਕਿਉਂਕਿ ਕੱਪੜੇ ਸੀਗੇ ਮੋਟੇ ਸੀ ਰੇਸ਼ਮੀ, ਇਸ ਕਰਕੇ ਕੋਟੀਆਂ ਸਵੈਟਰਾਂ ਸੀਗੀਆਂ। ਹੁਣ ਇਹਨਾਂ ਨੂੰ ਇੱਕ ਬਹੁਤ ਵੱਡਾ ਟਾਸਕ ਸੀਗਾ ਜਿਹੜਾ ਸਾਂਭਣ ਦਾ ਸੀਗਾ ਵੀ ਮੈਂ ਅਤੇ ਸਹਿ ਸਹਿਰ ਮੇਰੀ ਹੈਲਪ ਕਰ ਰਹੀ ਸੀਗੀ ਸਾਂਭਣ ਦੇ ਵਿੱਚ ਮੇਰੀ। ਉਹ ਦੇਖੋ, ਉਹ ਆਪਦੇ ਆਪਦੇ ਕੱਪੜੇ ਛਾਂਟ ਕੇ ਕੱਢ ਰਹੀ ਸੀ ਅਤੇ ਮੇਰੇ ਮੇਰੇ ਛੱਡ ਰਹੀ ਸੀ। ਉਹਦੇ ਛੋਟੇ ਛੋਟੇ ਕੱਪੜੇ ਉਹ ਸਾ ਆਹ ਦੇਖੋ ਛੱਡ ਰਹੀ ਹੈਗੀ। ਹਾਂ, ਵੈਸੇ ਇਹ ਕੱਪੜਿਆਂ ਦਾ ਅਰੇਂਜਮੈਂਟ ਮੈਂ ਪਹਿਲਾਂ ਵੀਡੀਓ 'ਚ ਸ਼ੇਅਰ ਕੀਤਾ ਹੋਇਆ, ਬਹੁਤ ਵਧੀਆ ਕਰਦੀ ਹੈਗੀ ਸਹਿਲ, ਕੱਪੜੇ ਬਹੁਤ ਸੋਹਣੇ ਸਾਂਭਦੀ ਆ। ਅਤੇ ਅੱਜ ਸੀਗਾ ਜਿਹੜਾ ਬਹੁਤ ਜ਼ਿਆਦਾ ਸੀ, ਇਸ ਕਰਕੇ ਇਹਦੇ ਬਸ ਤੋਂ ਬਾਅਦ ਸੀ ਮੈਂ ਫਿਰ ਕਰਨੇ ਸੀ, ਕਿਉਂਕਿ ਅਸੀਂ ਉੱਪਰ ਬੈੱਡ ਸ਼ਿਫਟ ਕਰਦੇ ਸੀ, ਉੱਪਰ ਬੈੱਡਾਂ ਦੇ ਵਿੱਚ ਲਗਾਵਾਂਗੇ ਕੁਛ ਬੈਗ ਭਰ ਕੇ, ਕੁਛ ਮੈਨੇ ਜਿਹੜੇ ਨੇਗੇ ਇੱਕ ਲਿਫਾਫੇ ਲੈ ਕੇ ਆਈ ਸੀਗੀ ਮੈਂ ਜਿਪ ਲੋਕ ਵਾਲੇ, ਅਤੇ ਉਹ ਵਾਲੇ ਨਾ ਅਸੀਂ ਜਿਹੜੇ ਜਿੰਨੇ ਵੀ ਮਤਲਬ ਨਿਊ ਕੱਪੜੇ ਹੋਣਗੇ ਉਹ ਸਾਰੇ ਜਿੱਪ ਵਾਲੇ ਲਿਫਾਫਿਆਂ ਦੇ ਵਿੱਚ ਪੈਕ ਕਰਾਂਗੇ। ਉਹ ਮੈਨੇ ਬੋਕਸ ਨੇ ਸਾਡੇ ਵੱਡੇ ਵੱਡੇ ਬੋਕਸ ਬਕਸੇ ਅਤੇ ਇਹਨਾਂ ਦੇ ਪਾਪਾ ਦੇ ਉਹਨਾਂ ਵਿੱਚ ਰੱਖਾਂਗੇ ਜਿਹੜੇ ਵੀ ਨਿਊ ਨੇ ਸਾਰੇ, ਅਤੇ ਜਿਹੜੇ ਅਸੀਂ ਡੇਲੀ ਵੇਅਰ ਯੂਜ਼ ਕਰਦੇ ਆਂਗੇ ਸਰਦੀ ਦੇ ਵਿੱਚ, ਉਹ ਮੈਂ ਇੱਕ ਵੱਡੇ ਬੜੇ ਲਿਫਾਫੇ ਨੇ, ਮਤਲਬ ਚਾਹ ਪੱਤੀ ਵਾਲੇ ਇੱਕ ਬੈਗ ਨੇ ਵੱਡੇ ਵੱਡੇ, ਉਹਨਾਂ ਦੇ ਵਿੱਚ ਪਾ ਕੇ ਅਰੇਂਜਮੈਂਟ ਕਰਕੇ ਰੱਖੂੰਗੀ ਸਾਰੇ।
ਸਰਦੀ ਵੈਸੇ ਵਾਰ-ਵਾਰ ਕਦੇ ਆ ਜਾਂਦੀ, ਕਦੇ ਵਗ ਜਾਂਦੀ ਹੈ। ਵੈਸੇ ਬੱਦਲ ਹੋ ਰਹੇ ਸੀਗੇ, ਵਿੱਚ ਦੀ ਬੱਦਲ ਵੀ ਹੋ ਜਾਂਦੇ ਸੀ, ਵਿੱਚ ਦੀ ਧੁੱਪ ਨਿਕਲ ਆਉਂਦੀ ਹੈ। ਕਦੇ ਕਦੇ ਐਂ ਸੋਚਦੇ ਵੀ ਥੋੜ੍ਹੇ ਬਹੁਤੇ ਰੱਖ ਲੈਂਦੇ ਹਾਂ, ਕਿਉਂਕਿ ਠੰਡ ਦਾ ਪਤਾ ਨਹੀਂ ਹੈਗਾ ਵੀ ਹੋ ਜੇ। ਅਤੇ ਏਕਨੂਰ ਵੀ ਆ ਗਿਆ ਸੀ। ਏਕਨੂਰ ਦਾ ਅੱਜ ਫਾਈਨਲ ਐਗਜ਼ਾਮ ਸੀਗਾ ਪੰਜਾਬੀ ਦਾ, ਅਤੇ ਉਹਨੇ ਵੀ ਮਤਲਬ ਹੋ ਗਿਆ ਪੇਪਰ। ਸਾਹਿਲ ਦਾ ਜਿਹੜਾ ਰਿਜ਼ਲਟ ਹੈਗਾ ਉਹ ਆਊਗਾ ਬਾਈ ਤਰੀਕ ਨੂੰ। ਦੇਖਦੇ ਹਾਂ ਇਸ ਵਾਰ ਕੀ ਸਾਹਿਲ ਨੇ ਰੰਗ ਲਾਏ ਹੋਏ ਨੇ। ਅਤੇ ਏਕਨੂਰ ਤਾਂ ਵਧੀਆ, ਸਾਹਿਲ ਵੀ ਵੈਸੇ ਵਧੀਆ ਗੀ ਪੜ੍ਹਾਈ 'ਚ ਤਾਂ ਠੀਕ ਹੈਗੀ, ਮੈਥ ਥੋੜ੍ਹਾ ਵੀਕ ਹੈ ਇਹ। ਅਤੇ ਸਾਹਿਲ, ਏਕਨੂਰ ਵਧੀਆ ਪੜ੍ਹਦਾ। ਏਕਨੂਰ ਨੂੰ ਮੈਥ ਦਾ ਫੇਵਰੇਟ ਜਿਹੜਾ ਸਬਜੈਕਟ ਹੈ ਏਕਨੂਰ ਦਾ। ਏਕਨੂਰ ਨੂੰ ਮੈਥ ਨਾਲ ਜ਼ਿਆਦਾ ਮਤਲਬ ਲਗਾਓ ਹੈਗਾ ਅਤੇ ਮੈਨੂੰ ਵੀ ਘੱਟ ਆਉਂਦਾ ਗਾ ਮੈਥ। ਹੁਣ ਤਾਂ ਹਾਲੇ ਮਤਲਬ ਵੀ ਠੀਕ ਲੱਗ ਗਿਆ, ਕੰਟੀਨਿਊਜ਼ ਕਰਦੇ ਰਹਿੰਦੇ ਹਾਂ। ਪਹਿਲਾਂ ਨਹੀਂ ਸੀ ਮੈਥ ਮੈਨੂੰ ਆਉਂਦਾ, ਨਾ ਹੀ ਮੇਰਾ ਕੋਈ ਇੰਟਰਸਟ ਸੀ ਮੈਥ ਦੇ ਵਿੱਚ। ਅਸੀਂ ਤਾਂ ਬਸ ਪੂਰੇ ਪੂਰੇ ਮਾਰਕਸ ਜੇ ਲੈ ਕੇ ਜਾਂਦੇ ਹੁੰਦੇ ਸੀਗੇ, ਜਿੰਨੇ ਕੁ ਅਸੀਂ ਪਾਸ ਹੋ ਜਾਂਦੇ। ਬਾਕੀ ਸਬਜੈਕਟ ਦੇ ਵਿੱਚੋਂ ਮੇਰਾ ਬਹੁਤ ਜ਼ਿਆਦਾ ਇੰਟਰਸਟ ਹੁੰਦਾ ਸੀ, ਹਿਸਟਰੀ, ਪੋਲੀਟੀਕਲ, ਇਸ ਤਰ੍ਹਾਂ ਦੇ ਜਿਹੜੇ ਸਬਜੈਕਟ ਸੀ ਉਹਨਾਂ 'ਚੋਂ ਬਹੁਤ ਸਾਰੇ ਮਾਰਕਸ ਆਉਂਦੇ ਸੀ। ਇੰਗਲਿਸ਼ 'ਚ ਆਉਂਦੇ ਹੁੰਦੇ ਸੀ, ਸਾਇੰਸ ਸਾਇੰਸ ਮੇਰਾ ਫੇਵਰੇਟ ਸੀ ਅਤੇ ਮੈਥ ਦੇ ਵਿੱਚ ਅਸੀਂ ਥੋੜ੍ਹਾ ਪਿੱਛੇ ਸੀਗੇ। ਇਸ ਵਾਰ ਮੇਰੇ ਜਿਹੜੀ ਨਿਊ ਕਲੈਕਸ਼ਨ ਸੀਗੀ ਵਿੰਟਰ ਵੇਅਰ ਦੀ, ਮੈਂ ਸਰਦੀ ਲੰਘੇ ਤੋਂ ਕਾਫੀ ਸਾਰੇ ਲੈ ਕੇ ਆਈ ਸੀਗੀ। ਕੱਪੜੇ ਇਸ ਕਰਕੇ ਵੀ ਜ਼ਿਆਦਾ ਸੀਗੇ, ਕੋਟ ਸੀਗੇ ਕਾਫੀ ਵੱਡੇ ਵੱਡੇ ਕੋਟ, ਬਲੇਜ਼ਰ। ਇਸ ਕਰਕੇ ਮੈਂ ਬਹੁਤ ਜ਼ਿਆਦਾ ਮੈਂ ਠੰਡ ਮੰਨਦੀ ਹਾਂ, ਮੈਨੂੰ ਬਹੁਤ ਠੰਡ ਲੱਗਦੀ ਹੈ। ਇਸ ਕਰਕੇ ਮੈਂ ਜਿੰਨਾ ਵੀ ਸਰਦੀ ਦੇ ਵਿੱਚ ਐ ਮੋਟੇ ਮੋਟੇ ਕੱਪੜੇ ਹੋਣ, ਉਹ ਵੀ ਮੇਰੇ ਲਈ ਘੱਟ ਹੋ ਜਾਂਦੇ ਨੇ। ਕੋਟ ਸੀਗੇ ਕਾਫੀ ਸਾਰੇ ਕੋਟ, ਅੱਠ ਨੌ ਕੋਟ ਸੀਗੇ। ਇਸ ਵਾਰ ਸਾਹਿਲ ਹੋਰਾਂ ਦੇ ਜਿਹੜੇ ਵੀ ਕੱਪੜੇ ਨੇ ਇਹ ਛੋਟੇ ਹੋ ਗਏ। ਮੈਂ ਸੋਚ ਰਹੀ ਸੀ ਵੀ ਉਹ ਕੱਢ ਕੇ ਕਰ ਵੀ ਰੱਖ ਦਿੰਦੇ ਆਂਗੇ, ਵੀ ਕੋਈ ਵੀ ਆਊਗਾ ਤਾਂ ਉਹਨੂੰ ਦੇ ਦਾਂਗੇ ਕੋਟ ਵਗੈਰਾ ਜ਼ਿਆਦਾ ਸੀ ਇਹਨਾਂ ਦੇ। ਅਤੇ ਫਿਰ ਸਾਹਿਲ ਕਹਿਣ ਲੱਗੀ, ਮੰਮਾ ਆਹ ਕੋਈ ਕਿੱਥੇ ਅਰੇਂਜਮੈਂਟ ਕਰੂਗਾ, ਜਦੋਂ ਵੀ ਸਰਦੀ ਆਈ ਉਦੋਂ ਤੁਸੀਂ ਦੇ ਦਿਓ, ਇੰਨੇ ਤੁਸੀਂ ਰੱਖ ਲਓ। ਇਹ ਕ ਕੱਪੜੇ ਸੀ ਜਿਹੜੇ ਕੰਫਰਟ ਵਿੱਚ ਕੱਢੇ ਹੋਏ ਸੀਗੇ ਸਾਰੇ। ਸਮੈਲ ਬਹੁਤ ਜ਼ਿਆਦਾ ਵਧੀਆ ਹੁੰਦੀ ਹੁੰਦੀ ਕਿਉਂਕਿ ਅਸੀਂ ਕਵਰ ਕਰਕੇ ਰੱਖ ਦਿੰਦੇ ਹਾਂ। ਫਨੈਲ ਵਗੈਰਾ ਹੁੰਦੇ ਜਿਹੜੇ ਮੈਂ ਚਾਰੇ ਖੂੰਜਿਆਂ ਦੇ ਉੱਪਰ ਵੀ ਬੈੱਡ ਦੇ ਜਾਂ ਪੇਟੀ ਦੇ ਵਿੱਚ ਨਹੀਂ ਰੱਖਦੇ ਹੁੰਦੇ, ਬੈੱਡਾਂ ਦੇ ਵਿੱਚ ਹੀ ਰੱਖਦੇ ਹਾਂ ਜ਼ਿਆਦਾਤਰ ਇਹ ਕੱਪੜੇ ਹੁੰਦੇ ਜਿਹੜੇ ਗਰਮੀਆਂ ਵਾਲੇ ਵੀ ਸਰਦੀਆਂ ਗਰਮੀ ਵਾਲੇ ਅਸੀਂ ਨੇ ਕੱਢ ਲਏ। ਉਹ ਨੀਚੇ ਇੱਕ ਗੱਦਾ ਵਿਛਿਆ ਹੋਇਆ ਹੈਗਾ, ਕਵਰ ਨਹੀਂ ਕੀਤਾ ਕਿਉਂਕਿ ਖਿਲਾਰਾ ਸੀਗਾ, ਅਤੇ ਉਹਦੇ ਉੱਪਰ ਅਸੀਂ ਸਾ ਗਰਮੀ ਵਾਲੇ ਕੱਪੜੇ ਕੱਢਤੇ, ਉਹਦੀ ਵੀ ਅਸੀਂ ਅਲਮਾਰੀ ਦੇ ਵਿੱਚ ਸੈਟਿੰਗ ਕਰਾਂਗੇ। ਇਹ ਸਾਰਾ ਜਿਹੜਾ ਹੈਗਾ ਸਰਦੀਆਂ ਦਾ ਤਹਿ ਮੈਂਨੇ ਲਗਾਤੀਆਂ ਅਤੇ ਹੁਣ ਬਸ ਅਸੀਂ ਬੈਗਾਂ ਦੇ ਵਿੱਚ ਪੈਕਿੰਗ ਕਰ ਦਾਂਗੇ ਸਾਰੇ ਕੱਪੜਿਆਂ ਦੀ। ਸਾਹਿਲ ਨਾਲ ਦੀ ਨਾਲ ਆਪਦੀ ਅਲਮਾਰੀ ਦੀ ਸੈੱਟ ਕਰ ਕਰ ਰਹੀ ਸੀਗੀ।
ਕਿਉਂਕਿ ਉਹਨੂੰ ਜਿਹੜਾ ਸੀ ਉਹਨੇ ਆਪਦਾ ਸਾਰਾ ਸੀਗਾ ਅਲਮਾਰੀ ਦੇ ਵਿੱਚੋਂ ਸਰਦੀਆਂ ਵਾਲੇ ਕੱਪੜੇ ਕੱਢਤੇ ਸੀ, ਗਰਮੀ ਵਾਲੇ। ਆਹ ਦੇਖੋ, ਚਾਹ ਪੱਤੀ ਵਾਲੇ ਵੱਡੇ ਵੱਡੇ ਲਿਫਾਫੇ ਸੀਗੇ, ਮੈਂ ਗਰੋਸਰੀ ਵਾਲੀ ਦੁਕਾਨ ਤੋਂ ਲੈ ਕੇ ਆਈ ਸੀ। ਅਤੇ ਇਹ ਨਾ ਕੀ ਕਹਿੰਦੇ, ਇਹਨਾਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ, ਵੈਸੇ ਤਾਂ ਸਾਫ਼ ਹੀ ਹੁੰਦੇ ਨੇ, ਪੈਕਟ ਹੁੰਦੇ ਨੇ ਇਹਨਾਂ 'ਚ, ਬਟ ਫਿਰ ਵੀ ਮੈਂ ਡੈਟੋਲ ਨਾਲ ਧੋ ਕੇ ਫੇਰ ਹੀ ਰੱਖਦੀ ਹੁੰਦੀ ਹਾਂ, ਕਿਉਂਕਿ ਜਦ ਤੱਕ ਸਾਲ ਤੱਕ ਹੁੰਦਾ ਮੈਂ ਕੀੜਾ ਵਗੈਰਾ ਲੱਗਣ ਦਾ ਡਰ ਰਹਿੰਦਾ ਜਾਂ ਕਦੇ ਮਤਲਬ ਸਮੈਲ ਆਉਣ ਲੱਗ ਜਾਂਦੀ ਹੈਗੀ। ਇੱਕ ਵਾਰ ਨਾ ਬੈੱਡ ਦੇ ਵਿੱਚ ਅਸੀਂ ਨੇ ਐਵੇਂ ਰੱਖਤੀਆਂ ਪੱਗਾਂ ਬੈੱਡ ਦੇ ਵਿੱਚ, ਮਤਲਬ ਬਿਨਾਂ ਕਿਸੇ ਵੀ, ਮੈਂ ਹੁਣ ਨਾ ਲਿਫਾਫਿਆਂ ਦੇ ਵਿੱਚ ਜ਼ਿਆਦਾ ਜ਼ਿਆਦਾ ਬੈਗ ਦੇ ਵਿੱਚ ਰੱਖਦੀ ਹੁੰਦੀ ਹਾਂ। ਮੈਨੇ ਉਸ ਤਰ੍ਹਾਂ ਮੈਂ ਅਸੀਂ ਐਵੇਂ ਹੀ ਰੱਖਤੀਆਂ ਲਿਫਾ ਮਤਲਬ ਵਿਦਆਊਟ ਲਿਫਾਫਿਆਂ ਤੋਂ ਪੱਗਾਂ ਦੀਆਂ ਤਹਿ ਮਾਰ ਕੇ। ਜਦੋਂ ਅਸੀਂ ਨੇ ਨੈਕਸਟ ਸੀਜ਼ਨ ਦੇ ਵਿੱਚ ਕੱਢੀਆਂ, ਉਹ ਬਿਲਕੁਲ ਇੱਕ ਇੰਨਾ ਬੋ ਦੀਆਂ ਹੋ ਗਈਆਂ ਸੀ, ਪਤਾ ਨਹੀਂ ਤਾਂ ਉਹਨਾਂ ਨੂੰ ਕੋਈ ਕੀੜਾ ਲੱਗਿਆ ਸੀ ਜਾਂ ਫਿਰ ਲੱਕੜ ਦੇ ਵਿੱਚ ਕੋਈ ਕੈਮੀਕਲ ਵਗੈਰਾ ਲੱਗਿਆ ਹੋਇਆ ਸੀ। ਉਹ ਉਸ ਚੀਜ਼ ਨੇ ਮਤਲਬ ਇੱਕ ਐ ਫੂਸ ਵਾਂਗੂ ਜੀ, ਕਾਗਜ਼ ਵੀ ਇਸ ਤਰ੍ਹਾਂ ਮਾੜੀ ਜਾਨ ਹੁੰਦੀ ਹੈ ਕਾਗਜ਼ ਦੇ ਵਿੱਚ ਵੀ, ਉਹ ਇਸ ਤਰ੍ਹਾਂ ਦਾ ਹੋ ਗਿਆ ਸੀਗਾ, ਬੂਰ ਵਾਂਗੂ ਉੱਡ ਰਿਹਾ ਸੀਗਾ ਕੱਪੜਾ, ਇੰਨਾ ਬੋ ਦਾ ਹੋ ਗਿਆ ਸੀ, ਉਹਦੇ ਵਿੱਚੋਂ ਐਂ ਸੁਰਾਖ ਹੋ ਗਏ ਸੀਗੇ। ਉਸ ਤੋਂ ਬਾਅਦ ਮੈਂ ਕਦੇ ਵੀ ਇਸ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਨਹੀਂ ਕਰੀ ਵੀ ਕੱਪੜੇ ਅਸੀਂ ਐਵੇਂ ਰੱਖੀਏ। ਮੈਂ ਬੈਗਾਂ ਦੇ ਵਿੱਚ ਹੀ ਹਮੇਸ਼ਾ ਕੱਪੜੇ ਰੱਖ, ਫਨੈਲ ਮੈਂ ਕਦੇ ਵੀ ਨਹੀਂ ਉਹ ਕਰਦੀ ਹੁੰਦੀ। ਮੈਂ ਕੰਟੀਨ ਦੇ ਵਿੱਚੋਂ ਫਨੈਲ ਲੈ ਕੇ ਆਉਂਦੀ ਹੁੰਦੀ ਹਾਂ ਕਾਫੀ ਸਾਰੀ ਪੈਕਟ, ਅਤੇ ਫਿਰ ਮੈਂ ਉਹਨੂੰ ਕੋਟਨ ਦੇ ਕੱਪੜਿਆਂ 'ਚ ਲਪੇਟ ਕੇ ਸਿੱਟਦੀ ਰਹਿੰਦੀ ਹਾਂ ਨੀਚੇ, ਪੇਟੀ ਦੇ ਨੀਚੇ ਵੀ ਐਸੇ ਵਿੱਚ ਪਈਆਂ ਹੀ ਰਹਿੰਦੇ। ਮਤਲਬ ਮੈਨੂੰ ਐਂ ਹੁੰਦਾ ਗਾ ਵੀ ਕੋਈ ਵੀ ਕੀੜਾ ਮਕੌੜਾ ਐਕਸਟਰਾ ਨਾ ਹੋਵੇ ਕੱਪੜਿਆਂ ਦੇ ਵਿੱਚ। ਨੀਚੇ ਵੀ ਸਿੱਟ ਦਿੰਦੀ ਹਾਂ ਮੈਂ ਕੱਪੜਿਆਂ ਤੋਂ ਵਿਦਆਊਟ ਵੀ, ਮਤਲਬ ਅਲਮਾਰੀ ਦੇ ਨੀਚੇ, ਬੈੱਡਾਂ ਦੇ ਨੀਚੇ, ਪੇਟੀ ਦੇ ਨੀਚੇ ਉਹ ਰੱਖੀਆਂ ਹੁੰਦੀਆਂ ਨੇ ਚਾਰ ਚਾਰ ਗੋਲੀਆਂ, ਕਿਉਂਕਿ ਕੱਪੜਿਆਂ ਦੇ ਵਿੱਚ ਜਿਹੜਾ ਹੁੰਦਾ ਸੁਸਰੀ ਵਗੈਰਾ ਨਿਕਲ ਕੇ ਨਿ ਵੜ ਜਾਂਦੀ ਆ ਜਾਂ ਕੋਈ ਟਿੱਡੀਆਂ ਟੁੱਡੀਆਂ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਬਾਅਦ 'ਚ ਵੀ ਜਦੋਂ ਫਨੈਲ ਹੁੰਦੀ ਹੈ ਘਰ। ਸਾਹਿਲ ਮੈਨੂੰ ਕਹਿ ਰਹੀ ਸੀਗੀ ਕੁਛ ਵੀ ਐਵੇਂ ਕਰਨਾ। ਅਤੇ ਹੁਣ ਮੈਂ ਲੈ ਕੇ ਆਈ ਸੀ ਜਿਪਲੋਕ ਵਾਲੇ ਲਿਫਾਫੇ। ਇਹਨਾਂ ਦੇ ਵਿੱਚ ਮੈਂ ਜਿਹੜਾ ਕਿ ਮੇਰੇ ਨਵੇਂ ਕੱਪੜੇ ਨੇ ਸਾਰੇ ਆਉਣ ਜਾਣ ਵਾਲੇ, ਉਹ ਰੱਖ ਰਹੀ ਹੈਗੀ। ਜਿਹੜੇ ਹੁੰਦੇ ਨੇ ਮੇਰੇ ਗੁਰਦੁਆਰਾ ਸਾਹਿਬ ਦੇ ਕੱਪੜੇ, ਉਹ ਅਲੱਗ ਰੱਖਦੀ ਹਾਂ ਮੈਂ, ਕਿਉਂਕਿ ਉਹ ਮੈਂ ਲਾਈਟ ਕਲਰ ਪਾਉਂਦੀ ਹਾਂ। ਜਿਹੜੇ ਮੈਰਿਜ ਵਗੈਰਾ ਦੇ ਵਿੱਚ ਪਾਉਣੇ ਹੁੰਦੇ ਨੇ, ਉਹ ਮੇਰੇ ਅਲੱਗ ਨੇ। ਜਿਹੜੇ ਮਤਲਬ ਕਿ ਇੱਕ ਡੇਲੀ ਵੇਅਰ ਪਾਉਂਦੇ ਨੇ, ਉਹ ਅਲੱਗ ਆ। ਸਾਰਿਆਂ ਦੀ ਅਰੇਂਜਮੈਂਟ ਅਲੱਗ ਅਲੱਗ ਰੱਖੀ ਹੋਈ ਹੈਗੀ। ਆਹ ਦੇਖੀ, ਲਾਈਟ ਕਲਰ ਦੇ ਸ਼ਾਲ ਵਗੈਰਾ ਨੇਗੇ। ਇਹ ਇੱਕ ਲਿਫਾਫੇ ਦੇ ਵਿੱਚ ਤਿੰਨ ਤਿੰਨ ਆ ਜਾਂਦੇ ਨੇ। ਇਹ ਮੈਂ ਨਾ ਸਿਰਫ ਲਿਫਾਫਾ ਵਾਲੀ ਵੱਡੀ ਸ਼ੋਪ ਆ ਹੋਲਸੇਲ ਦੀ, ਉੱਥੋਂ ਲੈ ਕੇ ਆਈ ਸੀਗੀ। ਮੈਨੂੰ ਦਸ ਰੁਪਏ ਦਾ ਇੱਕ ਲਿਫਾਫਾ ਮਿਲਿਆ ਸੀਗਾ। ਮੇਰੇ ਨਾ ਜਿੰਨੇ ਵੀ ਸੂਟਸ ਨੇਗੇ ਪਿਓਰ ਦੇ, ਜਿੰਨੇ ਨਿਊ ਸੂਟ ਨੇ, ਉਹ ਨਾ ਮੈਂ ਪ੍ਰੈਸ ਕਰਕੇ ਵਿੱਚ ਦੁਪੱਟਾ ਲਗਾ ਦਿੰਦੀ ਹਾਂ ਇਹਨਾਂ ਨੂੰ। ਮਤਲਬ ਮੈਨੂੰ ਕੋਈ ਵੀ ਐ ਪ੍ਰੋਬਲਮ ਨਹੀਂ ਆਉਂਦੀ ਹੈਗੀ ਵੀ ਖਲਾਰਾ ਪੈ, ਕਿਉਂਕਿ ਉਹਨਾਂ ਦੇ ਪਿਓਰ ਦੇ ਸੂਟਾਂ ਦੇ, ਸਿਲਕ ਦੇ ਸੂਟ ਤਾਂ ਤੈਹਾਂ ਹੀ ਮਾਰਨੀਆਂ ਔਖੀਆਂ ਹੋ ਜਾਂਦੀਆਂ, ਤਾਂ ਨੀਚੇ ਡਿੱਗ ਕੇ ਫਿਰ ਪ੍ਰੈਸ ਕਰਨ ਦਾ ਵੀ ਕੋਈ ਫਾਇਦਾ ਨਹੀਂ। ਮੈਂ ਪ੍ਰੈਸ ਕਰ ਕਰਕੇ ਇੱਕ ਵਾਰ ਉਹਨਾਂ ਨੂੰ ਚੰਗੀ ਤਰ੍ਹਾਂ ਰੱਖ ਦਿੰਦੀ ਹਾਂ। ਉਸ ਤੋਂ ਬਾਅਦ ਜਦੋਂ ਵੀ ਕਿਤੇ ਜਾਣਾ, ਇੱਕ ਵਾਰ ਸਿੰਪਲ ਜਿਹੀ ਪ੍ਰੈਸ ਮਾਰੀ ਅਤੇ ਫਿਰ ਬਸ ਐਨ ਓਕੇ ਹੋ ਜਾਂਦੇ ਨੇ। ਨਹੀਂ ਤਾਂ ਉਹਨਾਂ ਨੂੰ ਪਿਓਰ ਦੇ ਸੂਟਾਂ ਦਾ ਸਾਰਿਆਂ ਨੂੰ ਪਤਾ ਹੀ ਹੈ ਵੀ ਲਾਈਨਿੰਗ ਵਗੈਰਾ ਕਿੰਨੇ ਟਫ, ਉਹਨਾਂ ਨੂੰ ਪ੍ਰੈਸ ਕਰਨਾ ਵੀ ਮੁਸ਼ਕਿਲ ਹੋ ਜਾਂਦਾ। ਇਸ ਤਰ੍ਹਾਂ ਦੇ ਸਾਰੇ ਮੈਨੇ ਐਵੇਂ ਰੱਖ ਦਿੰਦੀ ਹੁੰਦੀ ਹਾਂ। ਕੋਟੀਆਂ ਅਤੇ ਸ਼ਾਲ ਵਗੈਰਾ, ਕੈਪਸ, ਸਾਰੇ ਇਹ ਲਿਫਾਫਿਆਂ ਦੇ ਵਿੱਚ ਹੀ ਰੱਖੂੰਗੀ ਮੈਂ। ਖਲਾਰਾ ਨਹੀਂ ਪੈਂਦਾ ਹੈਗਾ ਟਰੈਕ ਸੂਟ ਨੇ। ਮਤਲਬ ਜਿੱਡੇ ਵੀ ਬਕਸੇ ਨੇ, ਮੈਂ ਇਕੱਲੀ ਇਕੱਲੀ ਚੀਜ਼ ਦਾ ਮੈਨੂੰ ਪਤਾ ਹੁੰਦਾ ਵੀ ਇੱਥੋਂ ਐਂ ਚੱਕੀ ਜਾਂਦੇ। ਫਿਰ ਨਾ ਜਦੋਂ ਕਈ ਵਾਰੀ ਬਕਸੇ ਖੋਲ੍ਹਦੇ ਜਾਂ ਕੋਈ ਵੀ ਚੀਜ਼ ਕੱਢਦੇ, ਜੇ ਇੱਕ ਚੀਜ਼ ਕੱਢਣੀ ਤਾਂ ਸਾਰੇ ਉਥਲ ਪੁਥਲ ਕੱਪੜੇ ਹੋ ਜਾਂਦੇ ਨੇ। ਇਹਨਾਂ ਲਿਫਾਫਿਆਂ ਦੀ ਇੱਕ ਵਜ੍ਹਾ ਕਰਕੇ ਆ ਵੀ ਲਿਫਾਫੇ ਜਦੋਂ ਆਪਾਂ ਪੈਕਿੰਗ ਕਰਕੇ ਰੱਖਦੇ ਹਾਂ ਵੀ ਦੂਸਰੇ ਕੱਪੜਿਆਂ 'ਚ ਨਹੀਂ ਖਿੱਲਰਦੇ ਨਹੀਂ ਹੈਗੇ, ਜਿਵੇਂ ਮਰਜ਼ੀ ਲਿਫਾਫਾ ਫੜ ਕੇ ਖਿੱਚ ਲਾ, ਪਰ ਦੂਸਰੇ ਕੱਪੜੇ ਉੱਦਾਂ ਦੀ ਉੱਦਾਂ ਰਹਿੰਦੇ ਨੇ। ਇਹ ਮੈਂ ਸ਼ਾਲ ਫੋਲਡ ਕਰਕੇ ਰੱਖੇ, ਇੱਕ ਲਿਫਾਫੇ ਦੇ ਵਿੱਚ ਮੇਰੇ ਚਾਰ ਸ਼ਾਲ ਪੈਕ ਹੋ ਗਏ ਸੀਗੇ ਅਤੇ ਇਸ ਤਰ੍ਹਾਂ ਰੱਖੇ ਸੀਗੇ। ਇਹ ਵੂਲਨ ਦੇ ਨੇ ਕਾਫੀ, ਮਤਲਬ ਮੋਟੇ ਨੇ, ਇਸ ਕਰਕੇ ਚਾਰ ਹੀ ਆਏ ਨੇ, ਜੇ ਲਾਈਟ ਵੇਟ ਹੁੰਦੇ ਫਿਰ ਪੰਜ ਛੇ ਆ ਜਾਂਦੇ। ਇਹ ਕਾਫੀ ਵੱਡੇ ਵੱਡੇ ਲਿਫਾਫੇ ਨੇਗੇ। ਮੈਨੂੰ ਮਤਲਬ ਐਵੇਂ ਨਹੀਂ ਹੈਗਾ, ਮੈਨੂੰ ਵੀ ਉੱਪਰ ਵੀ ਮਤਲਬ ਸਾਹਮਣੇ ਸਾਹਮਣੇ ਸਫਾਈ ਹੋਵੇ ਘਰ ਦੀ। ਮੈਨੂੰ ਐਂ ਹੁੰਦਾ ਵੀ ਜਿਵੇਂ ਵੀ ਕੋਈ ਚੀਜ਼ ਚੱਕੀ, ਅਸੀਂ ਬੈੱਡ ਖੋਲ੍ਹੀਏ, ਅਲਮਾਰੀ ਖੋਲ੍ਹੀਏ, ਬਕਸੇ ਖੋਲ੍ਹੀਏ, ਪੇਟੀ, ਸਾਰੀ ਚੀਜ਼ਾਂ ਦੇ ਵਿੱਚ ਵੀ ਪੂਰੀ ਤਰ੍ਹਾਂ ਮੇਨਟੇਨ ਹੋਵੇ, ਵੀ ਇਸ ਤਰ੍ਹਾਂ ਨਾ ਹੋਵੇ ਵੀ ਉਥਲ ਪੁਥਲ। ਬਸ ਹੁਣ ਮੈਂ ਸਾਰੇ ਜਿਹੜੇ ਕੱਪੜੇ ਨੇਗੇ ਬੈੱਡਾਂ ਦੇ ਵਿੱਚ ਲਗਾ ਦੂੰਗੀ। ਬਸ ਇੱਥੋਂ ਤੱਕ ਦਾ ਹੀ ਵਲੋਗ ਸੀ। ਆ ਦੇਖੋ ਬਕਸੇ 'ਚ ਲਾ ਦੋ। ਵੀਡੀਓ ਪਸੰਦ ਆਈ ਤਾਂ ਲਾਈਕ, ਸਬਸਕ੍ਰਾਈਬ ਕਰ ਦਿਓ। Thank you.